ਆਪਾਂ ਵਾਹਿਗੁਰੂ ਦਾ ਨਾਮ ਲੈ ਕੇ ਫੜ ਲਈ ਕੜਛੀ ਤੇ ਹਲਾਣਾ ਚਾਲੂ ਕਰਤਾ ਤੜਕਾ। ਇੱਧਰ ਬਾਬਾ ਜੀ ਆਏ ਤੇ ਬਾਬਾ ਜੀ ਕੀਤੀ ਅਰਦਾਸ ਤੇ ਅੱਜ ਲੱਗਣਾ ਲੈਂਟਰ ਲੱਡੂ ਪ੍ਰੀਤ ਕੇ। ਬਾਬਾ ਜੀ ਕਰਦੇ ਪਏ ਨੇ ਅਰਦਾਸ ਤੇ ਇਧਰੋਂ ਮਸ਼ੀਨ ਵਾਲੇ ਬੇਲੀ ਬਾਹਰ ਆਏ ਖੜੇ ਨੇ ਤੇ ਇਹਨਾਂ ਨੇ ਲਾ ਲਈ ਮਸ਼ੀਨ ਤੇ ਉਧਰ ਫੇਰ ਆਪਾਂ ਕੜਛੀ ਲਾਈ ਖੜੇ ਸੀ ਤੇ ਫਿਰ ਬਾਬੇ ਮਣੇ ਆ ਗਏ। ਲਾ ਤਾਂ ਕੈਮਰਾਮੈਨ ਵੀ ਭੱਜਿਆ ਫਿਰਦਾ ਆਪਣਾ, ਕਦੀ ਕਿਤੇ ਲੈ ਜਾਂਦਾ ਜੀ ਸੀਨ ਨੂੰ, ਕਦੀ ਕਿਤੇ ਲੈ ਜਾਂਦਾ ਜੀ। ਤੇ ਲਓ ਜੀ, ਆਹ ਖੜੇ ਨੇ ਬੰਦੇ ਜਿਹੜੇ ਲੇਬਰ ਵਾਲੇ ਜਿੰਨਾ ਲੈਂਟਰ ਪਾਉਣਾ। ਇਹਦੇ ਫਿਰ ਆਪਣੇ ਮਨ ਲੈ ਕੜਛੀ ਲਾਉਂਦੇ ਦੀ ਵੀਡੀਓ ਬਣਾਈ ਜਾਂਦਾ ਜੀ। ਤੇ ਲਓ ਜੀ, ਇੱਧਰ ਅਰਦਾਸ ਹੁੰਦੀ ਪਈ ਹੈ ਜੀ, ਵਾਹਿਗੁਰੂ ਦਾ ਨਾਮ ਲੈ ਕੇ ਕਰੀਏ ਕੰਮ ਚਾਲੂ। ਸੱਚੇ ਪਾਤਸ਼ਾਹ ਵਧੀਆ ਵਧੀਆ ਜਲਦੀ ਜਲਦੀ ਛੱਤ ਪੈ ਜਾਵੇ। ਇੱਧਰੋਂ ਆਪਾਂ ਛੋਲੇ ਪਾਉਣੇ ਕਰਤੇ ਸਟਾਰਟ। ਤੜਕਾ ਭੁੱਜ ਗਿਆ ਸੀ, ਛੋਲੇ ਪਨੀਰ ਦੀ ਸਬਜ਼ੀ। ਲਓ ਜੀ, ਇੱਧਰ ਲੱਡੂ ਵੰਡਣੇ ਕਰਤੇ ਆਪਾਂ ਸਟਾਰਟ। ਲੱਡੂ ਬਾਬਾ ਵੰਡੀ ਜਾਂਦਾ ਲੱਡੂ ਹੁਣ ਅਰਦਾਸ ਕਰਕੇ ਤੇ ਨਾਲ ਦੀ ਨਾਲ ਚਾਹ ਚੱਲੀ ਜਾਂਦੀ ਹੈ। ਲਓ ਜੀ, ਲੈ ਲਈ ਗਗਨ ਕੌਰ ਨੇ ਪੋਜੀਸ਼ਨ ਤੇ ਚਲੋ ਰੋਟੀਆਂ ਤੇ। ਲਓ ਜੀ, ਇੱਧਰੋਂ ਆ ਗਏ ਵੀ ਉਹ ਮਸ਼ੀਨ ਵਾਲਾ ਪਾਊਗਾ ਵਿੱਚ ਪਹਿਲਾ ਗੇਅਰ ਸਟਾਰਟ ਕਰੂਗਾ ਇਹ। ਲਓ ਜੀ, ਕਰਤੀ ਕੰਮ ਚਾਲੂ ਤੇ ਜਾਰੀ ਹੈ ਲਿਫਟ ਤਾਂ ਹੁਣ ਪਹਿਲਾ ਗੇੜਾ ਲੈ ਕੇ ਤੇ ਆ ਫਿਰਦਾ ਬਾਹਰ ਬਜਰੀ ਤੇ ਝੜਿਆ, ਬਜਰੀ ਥੋੜਾ ਫੇਣੀ ਤੂੰ। ਲਓ ਜੀ, ਚੜਾ ਦਿਓ ਜੀ ਉੱਤੇ ਪਹਿਲਾ ਗੇੜਾ ਵਾਹਿਗੁਰੂ ਦਾ ਨਾਮ ਲੈ ਕੇ ਗਈ ਗੱਡੀ ਉਹ ਤਾਂ। ਚੱਲ ਜੀ ਟਰਾਲੀ ਦੇ ਵਿੱਚ। ਚਲੋ ਜੀ, ਪਹਿਲੀ ਟਰਾਲੀ ਗਈ ਤੇ ਉੱਤੇ ਲੈਂਟਰ ਦੇ ਸਟਾਰਟ। ਤੇ ਹੁਣ ਬਈ ਲੱਗ ਪਈ ਲੇਬਰ ਬਜਰੀ ਨੂੰ, ਕੋਈ ਕੋਈ ਕ੍ਰੈਸ਼ਰ ਨੂੰ, ਕੋਈ ਸੀਮਟ ਨੂੰ, ਕੋਈ ਪਾਣੀ ਨੂੰ। ਲੈ ਆ ਬਾਈ ਲੱਗਿਆ ਹੁੰਦਾ, ਇਹ ਤਾਂ ਗੱਟੇ ਤੋਂ ਗੱਟਾ ਸੱਟੀ ਆਉਂਦਾ ਵੇ ਸੀਮਟ ਦਾ ਤੇ ਉਹ ਬਜਰੀ ਵਾਲੇ ਲੱਗੇ ਖੜੇ ਦੋ ਜਣੇ, ਦੋ ਕ੍ਰੈਸ਼ਰ ਨੂੰ ਲੱਗ ਗਏ, ਇੱਕ ਉਹ ਪਾਣੀ ਦੀ ਮਸ਼ੀਨ ਤੇ ਹੋਇਆ ਖੜੀ ਤੇ ਬਾਕੀ ਉਹ ਤਾਂ ਬੰਦੇ ਹੋਏ ਖੜੇ ਨੇ, ਦਸ ਬਾਰਾਂ ਜਣੇ ਆਏ ਖੜੇ ਨੇ। ਵੇਖੋ ਦਵਾ ਦਵ ਸੱਟੀ ਆਉਂਦੇ ਨੇ ਵਿੱਚ। ਲਓ ਜੀ, ਅੱਧਾ ਗੱਟਾ ਪਾੜ ਕੇ ਚੱਲ ਵਿੱਚ। ਐਂ ਦੇਖ ਰੇ ਕੀ ਹੋ ਗਿਆ, ਭੱਜ ਕੇ ਫਲੱਸ਼ ਨੂੰ ਵੜਿਆ ਹੀ। ਅਜੇ ਤਾਂ ਖਰਚਾ ਅਜੇ ਲੱਗਿਆ ਕੋਈ ਨਹੀਂ, ਤੂੰ ਪਹਿਲਾਂ ਫਲੱਸ਼ ਨੂੰ ਵੜਿਆ ਫਿਰਨਾ। ਦੱਸੋ ਜੀ, ਇੱਧਰੋਂ ਭੋਲਾ ਆ ਗਿਆ ਦੋਧੀ। ਹਾਂਜੀ ਦੱਸੋ ਕਿੰਨਾ ਦੁੱਧ ਲੈਣਾ ਜੀ? ਔਰ ਭਰਾਵਾ ਤੈਨੂੰ ਵੀ ਦੱਸ ਲੈਂਦੇ ਆ, ਪਹਿਲਾਂ ਇਹਨਾਂ ਨੂੰ ਤਾਂ ਚਾਹ ਚੂਹ ਤੋਂ ਬਾਅਦ ਸੋਚ ਲਵਾਂਗੇ, ਪਹਿਲਾਂ ਇਹਨਾਂ ਨੂੰ ਕੰਮ ਕਰਾ ਲਈਏ ਖੜਾ ਕੇ ਉੱਤੇ ਦਵਾ ਦਵਾ। ਤੇ ਉਹ ਅਮਣੀ ਫਿਰਦਾ ਹੀ ਵਿੱਚ ਕੂਕਦਾ ਐਵੇਂ ਵਿੱਚ ਵਿਹਲੜ। ਤੇ ਜਿਵੇਂ ਹੀ ਇੱਧਰੋਂ ਕੰਮ ਚੱਲਦਾ ਪਿਆ, ਖਾਨਾ ਪੂਰਤੀ ਕਰਦਾ ਫਿਰਦਾ ਏ ਵਿੱਚ ਅਮਨ। ਚੱਲ ਚੱਲ, ਉਹ ਦੂਜੇ ਨੂੰ ਆਂਹਦੇ ਖਿੱਚ ਕੇ ਰੱਖ ਮੀਟਰ, ਮੇਰੇ ਤੇ ਠੂਈ ਪੀੜ ਕਰਦੀ ਪਈ। ਇੱਕ ਆਹ ਫਿਰਦਾ ਵੱਡਾ ਭਰਾ ਲੱਡੂ ਇਹਨਾਂ ਦਾ, ਇਹ ਦੋਧੀ ਨਾਲ ਫਿਰਦਾ ਸਲਾਵਾ ਫਿਰਦਾ। ਤੇ ਚੱਕੋ ਬੱਠਲ ਦਬਾ ਦਬ, ਉਹ ਪਰਲਾ ਟਲਾਂ ਦਾ ਹੀ ਹੌਲੇ ਹੌਲੇ। ਆਏ ਢਿੱਡ ਕਿੱਡਾ ਕੀਤੀ ਫਿਰਦਾ।
ਹਾਂ, ਉਹ ਬਹਾਨਾ ਲਾ ਕੇ ਖਲੋ ਗਈ, ਦੂਜੇ ਨੂੰ ਆਂਹਦਾ ਤੂੰ ਗਰਕਾਈ ਰੱਖ ਬੱਠਲ। ਲਓ ਜੀ, ਇੱਧਰ ਸੀਮਟਾਂ ਦਾ ਗੱਟਾ ਡੇਢ ਸੌ ਠੁੱਕਿਆ ਪਈ। ਆਹ ਵੇਖ ਪਾੜ ਕਿਵੇਂ ਕੰਮ ਚਲਾਈ ਖੜਾ। ਲਓ ਜੀ, ਬਲੌਗ ਵਧੀਆ ਲੱਗਿਆ ਹੋਵੇ ਤਾਂ ਲਾਈਕ ਕਰਿਆ, ਸ਼ੇਅਰ ਕਰਿਆ ਜੀ ਵੀਡੀਓ ਤੇ ਸਾਰੇ ਦਿਓ ਵਧਾਈਆਂ। ਲਓ, ਸੋਨੀ ਯਾਰ ਵਾਲਾ ਨੂੰ ਮਿਲ ਲਓ ਬਾਈ ਜੀ ਉਧਰ।